ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੜਾੜੈ ਰੂੜਾ ਹਰ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨ ਕੋਈ। ਅੜਾੜੈ ਗਾਰਡ ਤੁਮ ਸੁਣੋ, ਹਰ ਵਸੈ ਮਨ ਮਾਹਿ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਏ। ਸੋ ਸ਼ਾਹ ਸਾਚਾ ਜਿਸ ਹਰ ਤਨ ਰਾਸ, ਗੁਰਮੁਖ ਪੂਰਾ ਤਿਸ ਸਾਬਾਸ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਆਪ ਗਿਆ ਦੁਖ ਕਟਿਆ, ਹਰ ਵਰ ਪਾਇਆ ਨਾਰ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਆਪ ਗਿਆ ਦੁਖ ਕਟਿਆ, ਹਰ ਵਰ ਪਾਇਆ ਨਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਇਸ ਪਾਵਨ ਸਥਾਨ ਤੇ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਇਹਦੇ ਤਹਿਤ ਰਾਮਕਲੀ ਰਾਗ ਦੇ ਅੰਦਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਓੰਕਾਰ ਜਿਹਦੀਆਂ 47 ਪੌੜੀਆਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਆਓ ਇਸ ਤੋਂ ਅੱਗੇ ਸਤਿਗੁਰੂ ਜੀ ਪਾਵਨ ਬਾਣੀ ਦੁਆਰਾ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਅੰਮ੍ਰਿਤ ਬਚਨਾਂ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫੁਰਮਾਨ ਕਰ ਰਹੇ ਹਨ, ਰਾੜੈ ਰੂੜਾ ਹਰ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨ ਕੋਈ। ਰਾੜੇ ਅੱਖਰ ਦੇ ਦੁਆਰਾ ਮਹਾਰਾਜ ਫਰਮਾਨ ਕਰਦੇ ਨੇ, ਰੂੜਾ, ਰੂੜਾ ਦਾ ਅਰਥ ਹੈ ਸੁੰਦਰ। ਵਾਹਿਗੁਰੂ ਪਰਮਾਤਮਾ ਹੀ ਸਭ ਨਾਲੋਂ ਸੁੰਦਰ ਹੈ, ਸਭ ਨਾਲੋਂ ਸੋਹਣਾ ਹੈ। ਤਿਸ ਬਿਨ ਰਾਜਾ ਅਵਰ ਨ ਕੋਈ। ਉਸ ਤੋਂ ਬਿਨਾਂ ਹੋਰ ਕੋਈ ਰਾਜਾ ਨਹੀਂ ਹੈ। ਭਾਵੇਂ ਕਿ ਮਨੁੱਖ ਦੁਨਿਆਵੀ ਤੌਰ ਤੇ ਜਦੋਂ ਕੁਝ ਇਸ ਨੂੰ ਧਨ ਸੰਪਦਾ ਪ੍ਰਾਪਤ ਹੋ ਜਾਵੇ ਤੇ ਇਹ ਵੀ ਆਪਣੇ ਆਪ ਨੂੰ ਰਾਜਾ ਅਖਵਾਉਣ ਲੱਗ ਜਾਂਦਾ ਹੈ। ਪਰ ਪਾਤਸ਼ਾਹ ਕਹਿੰਦੇ, ਅਸਲੀ ਰਾਜਾ ਤਾਂ ਵਾਹਿਗੁਰੂ ਨਿਰੰਕਾਰ ਹੈ। ਰਾਜੇ ਦਾ ਅਰਥ ਹੈ ਜੋ ਰੱਜਿਆ ਹੋਇਆ ਹੈ, ਜੋ ਤ੍ਰਿਪਤ ਹੈ। ਜਿਹੜੇ ਦੁਨਿਆਵੀ ਰਾਜੇ ਹਨ, ਇਹਨਾਂ ਦੀ ਤਾਂ ਤ੍ਰਿਸ਼ਨਾ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਰਾਜੇ ਨਹੀਂ ਹਨ, ਇਹ ਤਾਂ ਭਿਖਾਰੀ ਹਨ, ਕੰਗਾਲ ਹਨ। ਰਾਜਾ ਕੇਵਲ ਵਾਹਿਗੁਰੂ ਨਿਰੰਕਾਰ ਹੈ, ਉਸ ਤੋਂ ਬਿਨਾਂ ਹੋਰ ਕੋਈ ਰਾਜਾ ਨਹੀਂ ਹੈ। ਰਾੜੈ ਗਾਰੜ ਤੁਮ ਸੁਣੋ, ਹਰ ਵਸੈ ਮਨ ਮਾਹੇ। ਰਾੜੇ ਅੱਖਰ ਦੁਆਰਾ ਮਹਾਰਾਜ ਫਰਮਾਨ ਕਰਦੇ ਨੇ, ਗੁਰੂ ਦਾ ਗਾਰੜੀ ਰੂਪੀ ਮੰਤਰ ਤੁਸੀਂ ਸੁਣਨਾ ਕਰੋ ਤਾਂ ਵਾਹਿਗੁਰੂ ਪਰਮਾਤਮਾ ਮਨ ਵਿੱਚ ਵਸਦਾ ਹੈ। ਇਹ ਜਿਹੜਾ ਮਨ ਸਾਡਾ ਨਾਮ ਦੇ ਨਾਲ ਨਹੀਂ ਜੁੜਦਾ, ਇਹ ਮਨ ਸੱਪ ਦੀ ਤਰ੍ਹਾਂ ਹੈ। ਸੱਪ ਨੂੰ ਵਸ ਕਰਨ ਦਾ ਤਰੀਕਾ ਕੀ ਹੈ? ਜਦੋਂ ਜੋਗੀ ਬੀਨ ਦੁਆਰਾ ਗਾਰੜੀ ਮੰਤਰ ਬੀਨ ਦੇ ਵਿੱਚ ਪੜ੍ਹਦਾ ਹੈ, ਬੀਨ ਵਜਾਉਂਦਾ, ਤਾਂ ਇਹ ਸੱਪ ਫਿਰ ਵਸ ਵਿੱਚ ਹੋ ਜਾਂਦਾ ਹੈ। ਇਸੇ ਤਰ੍ਹਾਂ ਭਾਈ ਮਨ ਵਿੱਚ ਵਾਹਿਗੁਰੂ ਕਿਵੇਂ ਵਸੇਗਾ? ਗੁਰੂ ਦੇ ਸ਼ਬਦ ਦਾ ਅਭਿਆਸ ਕਰਨਾ ਪਵੇਗਾ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਨਾ ਪਵੇਗਾ। ਰਾੜੈ ਗਾਰੜ ਤੁਮ ਸੁਣੋ, ਹਰ ਵਸੈ ਮਨ ਮਾਹੇ। ਤਾਂ ਹਰੀ ਵਾਹਿਗੁਰੂ ਮਨ ਵਿੱਚ ਵਸ ਜਾਂਦਾ ਹੈ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਏ। ਭਾਈ ਪਾਤਸ਼ਾਹ ਕਹਿੰਦੇ, ਵਾਹਿਗੁਰੂ ਪਰਮਾਤਮਾ ਕੇਵਲ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ।
ਹੋਰ ਕਿਸੇ ਵੀ ਤਰੀਕੇ ਜਾਂ ਯਤਨ ਦੇ ਨਾਲ ਪਰਮਾਤਮਾ ਪ੍ਰਾਪਤ ਨਹੀਂ ਹੁੰਦਾ। ਮਤਾ ਕੋਈ ਭਰਮ ਵਿੱਚ ਪੈ ਕੇ ਭੁੱਲ ਜਾਵੇ ਕਿ ਪਰਮਾਤਮਾ ਮੈਂ ਕਿਸੇ ਹੋਰ ਤਰੀਕੇ ਨਾਲ ਪ੍ਰਾਪਤ ਕਰ ਲਵਾਂਗਾ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਏ। ਮਤਾ ਕੋਈ ਭਰਮ ਵਿੱਚ ਪੈ ਕੇ ਭੁੱਲ ਜਾਵੇ ਭਾਈ, ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਗੁਰੂ ਦੁਆਰਾ, ਗੁਰੂ ਦੀ ਕਿਰਪਾ ਨਾਲ ਹੈ। ਸੋ ਸਾਹੁ ਸਾਚਾ ਜਿਸ ਹਰ ਧਨ ਰਾਸ, ਗੁਰਮੁਖ ਪੂਰਾ ਤਿਸ ਸਾਬਾਸ। ਗੁਰੂ ਸੱਚਾ ਸ਼ਾਹੂਕਾਰ ਹੈ, ਜਿਹਦੇ ਕੋਲ ਨਾਮ ਦੀ ਪੂੰਜੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਮੁਖ ਪੂਰਾ ਤਿਸ ਸਾਬਾਸ, ਗੁਰੂ ਪੂਰਾ ਹੈ। ਇਸ ਕਰਕੇ ਗੁਰੂ ਨੂੰ ਸਦਾ ਸ਼ਾਬਾਸ਼ ਕਹੀਏ, ਭਾਵ ਧੰਨ ਧੰਨ ਕਹੀਏ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। ਪਾਤਸ਼ਾਹ ਕਹਿੰਦੇ ਭਾਈ ਗੁਰੂ ਹੀ ਪੂਰਾ ਹੈ ਅਤੇ ਗੁਰੂ ਹੀ ਨਾਮ ਦਾ ਦਾਤਾ। ਇਸ ਕਰਕੇ ਗੁਰੂ ਦੀ ਸਦਾ ਵਡਿਆਈ ਸਿਫਤ ਸਲਾਹ ਕਰੀਏ। ਸਤਿਗੁਰੂ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸੈ ਮੇਲੇ ਤਾ ਨਦਰੀ ਆਈਆਂ। ਜਾ ਤਿਸ ਭਾਣਾ ਤਾ ਮਨ ਵਸਾਈਆ, ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸੈ ਤੁਠੈ ਨੌ ਨਿਧ ਪਾਈਆਂ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਜਿਵੇਂ ਵਾਹਿਗੁਰੂ ਵਾਸਤੇ ਸ਼ਬਦ ਰੂੜਾ ਵਰਤਿਆ ਗਿਆ ਹੈ, ਸੁੰਦਰ ਹੈ ਰੂੜੀ ਬਾਣੀ। ਵਾਹਿਗੁਰੂ ਦੀ ਇਹ ਦਰਗਾਹੀ ਬਾਣੀ ਵੀ ਬੜੀ ਸੁੰਦਰ ਹੈ। ਰੂੜੀ ਬਾਣੀ ਹਰ ਪਾਇਆ, ਗੁਰ ਸ਼ਬਦੀ ਵਿਚਾਰ। ਇਸ ਬਾਣੀ ਦੁਆਰਾ ਵਾਹਿਗੁਰੂ ਨੂੰ ਪਾ ਲਿਆ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਧਾਰਨ ਕੀਤਾ ਹੈ, ਇਸ ਬਾਣੀ ਦੁਆਰਾ ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਈ। ਆਪ ਗਿਆ ਦੁੱਖ ਕਟਿਆ, ਹਰ ਵਰ ਪਾਇਆ ਨਾਰ। ਜਿਨ੍ਹਾਂ ਨੂੰ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਪ੍ਰਾਪਤੀ ਹੋਈ, ਉਹਨਾਂ ਦਾ ਅੰਦਰੋਂ ਹੰਕਾਰ ਖਤਮ ਹੋ ਗਿਆ। ਆਪ ਗਿਆ ਭਾਵ ਅੰਦਰੋਂ ਹੰਕਾਰ ਖਤਮ ਹੋ ਗਿਆ। ਆਪ ਗਿਆ ਦੁੱਖ ਕੱਟਿਆ, ਹਰ ਵਰ ਪਾਇਆ ਨਾਰ। ਅਤੇ ਜੰਮਣ ਮਰਨ ਦਾ ਦੁੱਖ ਕੱਟਿਆ ਗਿਆ। ਜੀਵ ਰੂਪੀ ਇਸਤਰੀ ਨੇ ਵਾਹਿਗੁਰੂ ਵਰ ਨੂੰ ਪ੍ਰਾਪਤ ਕਰ ਲਿਆ ਹੈ। ਸੋਨਾ ਰੂਪਾ ਸੰਚੀਐ, ਧਨ ਕਾਚਾ ਵਿਖਸਾਰ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇਹ ਜੀਵਨ ਬੜਾ ਅਮੋਲਕ ਮਿਲਿਆ ਸੀ ਵਾਹਿਗੁਰੂ ਦੀ ਬੰਦਗੀ ਕਰਨ ਵਾਸਤੇ, ਨਾਮ ਜਪਣ ਵਾਸਤੇ। ਪਰ ਇਹ ਜੀਵ ਦੁਨਿਆਵੀ ਧਨ, ਸੋਨਾ, ਚਾਂਦੀ ਇਤਿਆਦਿ ਪੈਸਾ ਆਦਿ ਇਕੱਠਾ ਕਰਦਾ ਹੈ। ਸੋਨਾ ਰੂਪਾ ਸੰਚੀਐ, ਧਨ ਕਾਚਾ ਬਿਖ ਛਾਰ। ਇਹ ਵਿਉ ਦੀ ਤਰ੍ਹਾਂ ਹੈ, ਛਾਰ ਦੀ ਤਰ੍ਹਾਂ ਹੈ, ਭਾਵ ਕੁਝ ਵੀ ਨਹੀਂ ਹੈ ਔਰ ਵਿਉ ਦੀ ਤਰ੍ਹਾਂ ਖਤਰਨਾਕ ਹੈ, ਪਰ ਜੀਵ ਇਸ ਨੂੰ ਇਕੱਠਾ ਕਰਦਾ ਹੈ। ਸਾਹੁ ਸਦਾਏ ਸੰਚ ਧਨ, ਦੁਬਿਧਾ ਹੋਏ ਖੁਆਰ। ਧਨ ਇਕੱਠਾ ਕਰਕੇ ਆਪਣੇ ਆਪ ਨੂੰ ਸ਼ਾਹੂਕਾਰ ਅਖਵਾਉਣ ਲੱਗ ਜਾਂਦਾ ਵੀ ਮੈਂ ਬਹੁਤ ਧਨ ਵਾਲਾ ਹਾਂ। ਸਾਹੁ ਸਦਾਏ ਸੰਚ ਧਨ, ਦੁਬਿਧਾ ਹੋਏ ਖੁਆਰ। ਪਰ ਇਹ ਦੁਬਿਧਾ ਦੇ ਵਿੱਚੋਂ ਨਹੀਂ ਨਿਕਲਦਾ। ਤੇ ਪਾਤਸ਼ਾਹ ਕਹਿੰਦੇ ਇਸੇ ਕਾਰਨ ਕਰਕੇ ਫਿਰ ਇਹ ਜੀਵ ਖੁਆਰ ਹੁੰਦਾ ਹੈ, ਫਿਰ ਵਾਰ-ਵਾਰ ਆਵਾਗਮਨ ਵਿੱਚ ਪੈਂਦਾ ਹੈ ਤੇ ਬੜੀ ਦੁਸ਼ਵਾਰੀ ਹੁੰਦੀ ਹੈ, ਬੜੀ ਇਸ ਨੂੰ ਮੁਸੀਬਤਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ, ਬੜਾ ਖੁਆਰ ਹੁੰਦਾ ਹੈ। ਸਚਿਆਰੀ ਸੱਚ ਸੰਚਿਆ, ਸਾਚੋ ਨਾਮ ਅਮੋਲ। ਸਚਿਆਰੀ ਜਿਹੜੇ ਗੁਰਮੁਖ ਹਨ, ਉਹਨਾਂ ਨੇ ਸੱਚੇ ਵਾਹਿਗੁਰੂ ਦੇ ਨਾਮ ਧਨ ਨੂੰ ਸੰਚਿਆ ਹੈ। ਜੋ ਵਾਹਿਗੁਰੂ ਦਾ ਨਾਮ ਸਦਾ ਰਹਿਣ ਵਾਲਾ ਹੈ, ਅਮੋਲਕ ਹੈ। ਗੁਰਮੁਖਾਂ ਨੇ ਸੱਚੇ ਨਾਮ ਧਨ ਨੂੰ ਵਿਹਾਜਿਆ ਹੈ। ਹਰ ਨਿਰਮਲ ਉਜਲੋ, ਪਤ ਸਾਚੀ ਸੱਚ ਬੋਲ। ਵਾਹਿਗੁਰੂ ਪਰਮਾਤਮਾ ਦਾ ਨਾਮ ਸਦਾ ਨਿਰਮਲ ਹੈ, ਉਜਲ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹੜਾ ਨਾਮ ਨਾਲ ਜੁੜ ਜਾਂਦਾ ਹੈ, ਉਹਦੀ ਪੱਤ ਸਾਚੀ, ਉਹਦੀ ਸੱਚੀ ਇੱਜ਼ਤ ਹੁੰਦੀ ਹੈ। ਸੱਚ ਬੋਲ, ਉਹਦੀ ਰਸਨਾ ਤੋਂ ਕਿਹਾ ਹੋਇਆ ਬੋਲ ਵੀ ਸੱਚ ਹੈ। ਜੋ ਗੁਰਮੁਖ ਨਾਮ ਦੇ ਵਿੱਚ ਓਤ-ਪੋਤ ਹੋਏ ਹਨ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਉਹ ਗੁਰਮੁਖ ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਹੋ ਜਾਂਦੇ ਨੇ ਅਤੇ ਜੋ ਉਹ ਰਸਨਾ ਤੋਂ ਕਹਿ ਦੇਣ, ਉਹ ਹੁੰਦਾ ਹੈ। ਜੋ ਗੁਰਮੁਖ ਕਰੈ ਸੋ ਪ੍ਰਵਾਨ ਹੈ, ਜੋ ਨਾਮ ਚਿੱਤ ਲਾਏ, ਜੋ ਨਾਮ ਦੇ ਵਿੱਚ ਚਿੱਤ ਲਾਉਂਦੇ ਨੇ। ਸਾਜਨ ਮੀਤ ਸੁਜਾਨ ਤੂੰ, ਤੂੰ ਸਰਵਰ ਤੂੰ ਹੰਸ। ਜੋ ਗੁਰਮੁਖ ਵਾਹਿਗੁਰੂ ਦੇ ਵਿੱਚ ਅਭੇਦ ਹੋਏ, ਉਹਨਾਂ ਨੂੰ ਇਹ ਸੋਝੀ ਆ ਗਈ, ਉਹਨਾਂ ਨੂੰ ਇਹ ਲਖਿਆਤਾ ਹੋ ਗਈ ਕਿ ਵਾਹਿਗੁਰੂ ਆਪ ਹੀ ਸਾਰੇ ਪਾਸੇ ਵਰਤ ਰਿਹਾ ਹੈ। ਸਾਜਨ ਮੀਤ ਸੁਜਾਨ ਤੂੰ, ਤੂੰ ਸਰਵਰ ਤੂੰ ਹੰਸ। ਸਾਰਿਆਂ ਦਾ ਮਿੱਤਰ ਬਣ ਕੇ ਸਹਾਇਤਾ ਕਰਨ ਵਾਲਾ ਸੱਜਣ ਹੈ ਵਾਹਿਗੁਰੂ, ਬੜਾ ਸੁਜਾਨ ਹੈ, ਸ੍ਰੇਸ਼ਟ ਜਾਣਕਾਰੀ ਉਹਦੇ ਕੋਲ।
ਉਹ ਵਾਹਿਗੁਰੂ ਪਰਮਾਤਮਾ ਸੰਸਾਰ ਰੂਪੀ ਸਰਵਰ ਵੀ ਆਪ ਹੈ ਅਤੇ ਜੀਵ ਰੂਪੀ ਹੰਸ ਵੀ ਆਪ ਹੈ। ਸਭ ਕੁਝ ਆਪ ਹੀ ਆਪ ਹੈ। ਸਾਚੋ ਠਾਕੁਰ ਮਨ ਵਸੈ, ਹਉ ਬਲਿਹਾਰੀ ਤਿਸ। ਜਿਨ੍ਹਾਂ ਦੇ ਮਨ ਵਿੱਚ ਸੱਚਾ ਵਾਹਿਗੁਰੂ ਵਸ ਗਿਆ, ਪਾਤਸ਼ਾਹ ਕਹਿੰਦੇ ਅਸੀਂ ਉਸ ਤੋਂ ਬਲਿਹਾਰ ਹਾਂ, ਸਦਕੇ ਹਾਂ। ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ। ਇਹ ਸੰਸਾਰ ਦੀ ਮਾਇਆ ਮਮਤਾ ਨਾਲ ਭਰੀ ਹੋਈ ਹੈ ਅਤੇ ਜੀਵ ਨੂੰ ਮੋਹ ਲੈਂਦੀ ਹੈ। ਪਾਤਸ਼ਾਹ ਕਹਿੰਦੇ ਜਿਸ ਵਾਹਿਗੁਰੂ ਨੇ ਇਹ ਮਾਇਆ ਮਮਤਾ ਬਣਾਈ ਹੈ ਨਾ, ਉਸ ਵਾਹਿਗੁਰੂ ਦੇ ਨਾਮ ਨਾਲ ਜੁੜਨਾ ਕਰ। ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ, ਉਸ ਵਾਹਿਗੁਰੂ ਨੂੰ ਜਾਣਨਾ ਕਰ, ਤਾਂ ਫਿਰ ਇਹ ਵਾਹਿਗੁਰੂ ਦੀ ਬਣਾਈ ਹੋਈ ਮਾਇਆ ਤੇਰੇ ਤੇ ਅਸਰ ਨਹੀਂ ਕਰੇਗੀ। ਵਿਖਿਆ ਅੰਮ੍ਰਿਤ ਏਕ ਹੈ, ਬੂਝੈ ਪੁਰਖ ਸੁਜਾਨ। ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ, ਉਹਨਾਂ ਵਾਸਤੇ ਫਿਰ ਸਾਰਾ ਕੁਝ ਸਮ ਹੋ ਜਾਂਦਾ ਹੈ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਅੰਮ੍ਰਿਤ ਕੀ ਜ਼ਹਿਰ ਉਹਨਾਂ ਵਾਸਤੇ ਸਭ ਬਰਾਬਰ ਹੈ। ਤੈਸਾ ਹਰਖ ਤੈਸਾ ਉਸੋ, ਸਦਾ ਅਨੰਤ ਹੈ ਨਹੀਂ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਸੋਨਾ ਲੋਹਾ ਇੱਕ ਰੂਪ ਹੈ, ਸੋਨਾ ਮਿੱਟੀ ਇੱਕ ਰੂਪ ਹੈ, ਕੋਈ ਫਰਕ ਨਹੀਂ ਰਹਿ ਜਾਂਦਾ ਜਿਨ੍ਹਾਂ ਗੁਰਮੁਖਾਂ ਨੇ ਨਾਮ ਨੂੰ ਕਮਾਇਆ ਹੈ, ਕਿਉਂਕਿ ਉਹ ਕੇਵਲ ਵਾਹਿਗੁਰੂ ਦੇ ਨਾਮ ਨੂੰ ਮਹਾਨਤਾ ਦਿੰਦੇ ਨੇ, ਪਦਾਰਥ ਨੂੰ ਮਹਾਨਤਾ ਨਹੀਂ ਦਿੰਦੇ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ ਹੈ, ਉਹ ਸੁਜਾਨ ਪੁਰਖ ਬਣ ਗਏ। ਉਹਨਾਂ ਦਾ ਜੀਵਨ ਦੁੱਖ ਸੁੱਖ ਬਰਾਬਰ ਹੋ ਗਿਆ। ਦੁੱਖ ਵੀ ਤੇ ਸੁੱਖ ਵੀ। ਦੁੱਖ ਜਿਹੜਾ ਹੈ ਜ਼ਹਿਰ ਰੂਪ ਹੈ, ਸੁੱਖ ਅੰਮ੍ਰਿਤ ਰੂਪ ਹੈ। ਉਹਨਾਂ ਦਾ ਦੁੱਖ ਸੁੱਖ ਸਮਾਨ ਹੋ ਗਿਆ। ਐਸੀ ਉਹ ਗੁਰਮੁਖਾਂ ਦੀ ਅਵਸਥਾ ਬਣ ਗਈ ਹੈ। ਖਿਮਾ ਵਿਹੂਣ ਖੱਪ ਗਏ, ਖੂਹਣ ਲੱਖ ਅਸੰਖ। ਜਿਨ੍ਹਾਂ ਦੇ ਅੰਦਰ ਖਿਮਾ ਨਹੀਂ ਸੀ, ਖਿਮਾ ਭਾਵ ਨਹੀਂ ਸੀ ਹੈ, ਤੇ ਬੜੀ ਕਠੋਰਤਾ ਨਾਲ ਸੰਸਾਰ ਦੇ ਵਿੱਚ ਵਿਚਰਦੇ ਸੀ, ਬੜੇ ਨਿਰਦਈ ਲੋਕ ਸਨ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦੇ ਲੋਕ ਪਤਾ ਨਹੀਂ ਕਿੰਨੇ ਕੁ ਖੱਪ ਗਏ ਹਨ, ਸੰਸਾਰ ਤੋਂ ਚਲੇ ਗਏ ਹਨ ਖੱਪ ਖੱਪ ਕੇ। ਖੂਹਣ ਲੱਖ ਅਸੰਖ, ਲੱਖਾਂ ਅਸੰਖ 18 ਕੂਹਣੀਆਂ ਦਾ ਜ਼ਿਕਰ ਆਉਂਦਾ, ਜੋ ਮਹਾਂਭਾਰਤ ਦਾ ਜਦੋਂ ਜੰਗ ਹੋਇਆ, ਇੱਕ ਕੂਹਣੀ ਦੇ ਵਿੱਚ ਵੱਖੋ ਵੱਖਰੇ ਤਰੀਕੇ ਨਾਲ ਜਿਹੜੀ ਹੈ ਉਹ ਫੌਜ ਦੀ ਗਿਣਤੀ ਦੱਸੀ ਗਈ ਹੈ। ਤੋ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇੱਕ ਕੂਹਣੀ ਦੀ ਕੀ ਗੱਲ ਹੈ, ਪਤਾ ਨਹੀਂ ਕਿੰਨੀਆਂ ਕੁ ਕੂਹਣੀਆਂ ਦੀਆਂ ਕੂਹਣੀਆਂ ਫੌਜਾਂ ਲੜ ਲੜ ਕੇ ਮਰੀਆਂ, ਪਤਾ ਨਹੀਂ ਕਿੰਨੇ ਕੁ ਲੋਕ ਜੰਗ ਦੇ ਮੈਦਾਨ ਵਿੱਚ ਲੜ ਕੇ ਮਰੇ। ਤੇ ਇਸ ਤਰ੍ਹਾਂ ਆਮ ਵੀ ਪਬਲਿਕ ਮਰਦੀ ਹੈ, ਲੱਖ ਅਸੰਖ, ਪਤਾ ਨਹੀਂ ਗਿਣਤੀ ਹੀ ਨਹੀਂ ਹੈ। ਅਸੰਖ ਉਦੋਂ ਵਰਤਿਆ ਜਾਂਦਾ ਜਦੋਂ ਗਿਣਤੀ ਖਤਮ ਹੋ ਜਾਂਦੀ ਹੈ। ਜਿਵੇਂ ਜਪਜੀ ਸਾਹਿਬ ਵਿੱਚ ਬਚਨ ਆਉਂਦਾ ਹੈ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਲੱਖ ਤੋਂ ਅਰਬ, ਅਰਬ ਤੋਂ ਖਰਬ, ਇਸ ਤਰ੍ਹਾਂ ਫਿਰ ਗਿਣਤੀ, ਫਿਰ ਨੀਲ ਪਦਮ ਸੰਖ, ਅਖੀਰ ਗਿਣਤੀ ਜਦੋਂ ਮੁੱਕਦੀ ਹੈ ਉੱਥੇ ਫਿਰ ਅਸੰਖ ਸ਼ਬਦ ਵਰਤਿਆ ਜਾਂਦਾ ਹੈ। ਤੋ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਸ ਤਰ੍ਹਾਂ ਪਤਾ ਨਹੀਂ ਕਿੰਨੀ ਕੁ ਦੁਨੀਆ ਮਰ ਗਈ ਹੈ। ਗਣਤ ਨਾ ਆਵੈ ਕਿਉ ਗਣੀ, ਖਪ ਕਾ ਮੂਏ ਬਿਸੰਖ। ਗਣਤ ਨਾ ਆਵੈ ਕਿਉ ਗਣੀ, ਗਿਣਤੀ ਹੀ ਨਹੀਂ ਆਉਂਦੀ ਕਿੰਨੀ ਕੁ ਦੁਨੀਆ ਮਰ ਗਈ ਹੈ ਜੰਗ ਦੇ ਮੈਦਾਨ ਵਿੱਚ ਲੜ ਲੜ ਕੇ, ਬਿਮਾਰੀ ਨਾਲ, ਹੋਰ ਕਈ ਤਰੀਕਿਆਂ ਨਾਲ। ਦੱਸੋ ਕਿਵੇਂ ਗਿਣਤੀ ਕਰੀਏ, ਦੱਸਿਆ ਹੀ ਨਹੀਂ ਜਾ ਸਕਦਾ। ਖਪ ਕਾ ਮੂਏ ਬਿਸੰਖ, ਸੰਖ ਦੀ ਗਿਣਤੀ ਦਾ ਅਖੀਰਲਾ ਜਦੋਂ ਐਂਡ ਹੁੰਦਾ ਹੈ ਤਾਂ ਉੱਥੇ ਸੰਖ, ਮਹਾਰਾਜ ਕਹਿੰਦੇ ਬਸੰਖ ਦੁਨੀਆ ਮਰ ਗਈ, ਪਤਾ ਹੀ ਨਹੀਂ ਹੈ ਕਿੰਨੀ ਦੁਨੀਆ ਆਈ ਤੇ ਚਲੀ ਗਈ। ਖਸਮ ਪਛਾਣੈ ਆਪਣਾ, ਖੁੱਲੈ ਬੰਦ ਨਾ ਪਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਖਸਮ ਪਛਾਣੈ ਆਪਣਾ, ਖੁੱਲੈ ਬੰਦ ਨਾ ਪਾਏ। ਜਿਨ੍ਹਾਂ ਨੇ ਆਪਣੇ ਮਾਲਕ ਵਾਹਿਗੁਰੂ ਨੂੰ ਪਛਾਣ ਲਿਆ, ਪਰਮਾਤਮਾ ਨੂੰ ਪਛਾਣ ਲਿਆ, ਜਾਣ ਲਿਆ, ਪਾਤਸ਼ਾਹ ਕਹਿੰਦੇ ਖੁੱਲੈ ਬੰਦ ਨਾ ਪਾਏ, ਉਹਨਾਂ ਦਾ ਜੀਵਨ ਦੇ ਸਾਰੇ ਵਿਕਾਰ ਖਤਮ ਹੋ ਗਏ। ਹੁਣ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਬੰਧਨ ਨਹੀਂ ਪੈਂਦਾ। ਜਿਨ੍ਹਾਂ ਨੇ ਵਾਹਿਗੁਰੂ ਵਿੱਚ ਅਭੇਦਤਾ ਪ੍ਰਾਪਤ ਕਰ ਲਈ, ਆਪਣੇ ਮਾਲਕ ਨੂੰ ਪਛਾਣ ਲਿਆ, ਉਹਨਾਂ ਦੇ ਅੰਦਰ ਹੁਣ ਕਿਸੇ ਵੀ ਤਰ੍ਹਾਂ ਦਾ ਵਿਸ਼ੇ ਵਿਕਾਰਾਂ ਦਾ ਬੰਧ ਨਹੀਂ ਪੈਂਦਾ। ਵਿਸ਼ੇ ਵਿਕਾਰ, ਮਾੜੇ ਕਰਮ ਉਹਨਾਂ ਦੇ ਜੀਵਨ ਵਿੱਚ ਨਹੀਂ ਰਹਿੰਦੇ। ਸ਼ਬਦ ਮੈਲੀ ਖਰਾ ਤੂੰ ਖਿਮਾ ਸੱਚ ਸੁਖ ਪਾਏ।
ਸ਼ਬਦ ਦੁਆਰਾ ਉਸ ਵਾਹਿਗੁਰੂ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਨੇ, ਖਰੇ ਜੀਵਨ ਵਾਲੇ ਬਣ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਅਤੇ ਸੱਚਾ ਸੁਖ ਪ੍ਰਾਪਤ ਕਰ ਲੈਂਦੇ ਹਨ। ਖਰਚ ਖਰਾ ਧਨ ਧਿਆਨ ਤੂੰ, ਆਪੇ ਵਸੇ ਸਰੀਰ। ਹੇ ਵਾਹਿਗੁਰੂ ਪਰਮਾਤਮਾ, ਤੂੰ ਸਾਰਾ ਕੁਝ ਆਪ ਹੀ ਖਰਚਣ ਵਾਲਾ, ਵਰਤਣ ਵਾਲਾ ਹੈ। ਆਪ ਹੀ ਜੀਵਾਂ ਦਾ ਸਰੀਰ ਬਣਿਆ ਹੋਇਆ ਹੈ, ਆਪ ਹੀ ਜੀਵ ਬਣਿਆ ਹੋਇਆ ਹੈ ਤੇ ਆਪ ਹੀ ਸਭ ਤਰ੍ਹਾਂ ਕਰਕੇ ਧਿਆਨ ਧਰਨ ਵਾਲਾ ਹੈ। ਸਾਰਾ ਕੁਝ ਤੂੰ ਆਪ ਹੀ ਹੈ। ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ। ਜੋ ਗੁਰਮੁਖ ਮਨ ਕਰਕੇ, ਤਨ ਕਰਕੇ, ਮੁਖ ਕਰਕੇ ਵਾਹਿਗੁਰੂ ਦੇ ਨਾਮ ਨੂੰ ਜਪਦੇ ਨੇ। ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ। ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੇ ਗੁਣ ਵਸ ਗਏ, ਉਹਨਾਂ ਦਾ ਮਨ ਭਾਰੀ ਧੀਰਜਵਾਨ ਹੋ ਜਾਂਦਾ ਹੈ। ਹਉਮੈ ਖਪੈ ਖਪਾਇਸੀ, ਬੀਜੋ ਵਥ ਵਿਕਾਰ। ਹੁਣ ਜਿਹੜੇ ਦੂਜੇ ਲੋਕ, ਜਿਹੜੇ ਗੁਰੂ ਦੀ ਸ਼ਰਨ ਵਿੱਚ ਨਾ ਆਏ, ਜਿਨ੍ਹਾਂ ਨੇ ਨਾਮ ਨਾ ਜਪਿਆ, ਮਹਾਰਾਜ ਕਹਿੰਦੇ ਆਪਣੀ ਹਉਮੈ ਨਹੀਂ ਛੱਡੀ, ਇਸ ਹਉਮੈ ਨੇ ਉਹਨਾਂ ਨੂੰ ਖਪਾ ਦਿੱਤਾ। ਉਹ ਹਉਮੈ ਦੇ ਵਿੱਚ ਖਪੇ ਖਪਾਏ ਜਾਂਦੇ ਨੇ। ਔਰ ਇਸ ਤਰ੍ਹਾਂ ਦੂਜਾ ਉਹਨਾਂ ਦੇ ਜੀਵਨ ਦੇ ਵਿੱਚ ਵਿਕਾਰ ਹੀ ਵਿਕਾਰ ਹੁੰਦੇ ਨੇ। ਜੰਤ ਉਪਾਏ ਵਿੱਚ ਪਾਇਨ ਕਰਤਾ ਅਲਗ ਅਪਾਰ। ਵਾਹਿਗੁਰੂ ਨਿਰੰਕਾਰ ਨੇ ਜੀਵ ਪੈਦਾ ਕੀਤੇ ਨੇ ਤੇ ਇਹਨਾਂ ਦੇ ਵਿੱਚ ਪਾਤਸ਼ਾਹ ਕਹਿੰਦੇ ਇਹਨਾਂ ਦੀ ਕਰਨੀ ਦੇ ਮੁਤਾਬਕ ਵਿਕਾਰ ਆਦਿਕ ਪਾਏ ਹਨ। ਜੰਤ ਉਪਾਏ ਵਿੱਚ ਪਾਇਨ ਕਰਤਾ ਅਲਗ ਅਪਾਰ। ਕਰਤਾ ਵਾਹਿਗੁਰੂ ਨਿਰੰਕਾਰ ਆਪ ਸਾਰਿਆਂ ਤੋਂ ਅਲੱਗ ਹੈ ਔਰ ਅਪਾਰ ਹੈ, ਉਹਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਸ੍ਰਿਸ਼ਟੇ ਭੇਉ ਨ ਜਾਣੈ ਕੋਏ, ਸ੍ਰਿਸ਼ਟਾ ਕਰੈ ਸੋ ਨਿਹਚੋ ਹੋਏ। ਸ੍ਰਿਸ਼ਟੇ।